ਮਹਾਰਾਜ ਕਹਿੰਦੇ ਨੇ ਮਿਲਿਆ ਕੀ? ਜੱਗ ਦੀ ਅਸਾਰਤਾ ਨੂੰ ਨਹੀਂ ਸਮਝ ਸਕਿਆ, ਲੋਕਾਂ ਨਾਲੋਂ ਜ਼ਿਆਦਾ ਚਿੱਕੜ ਵਿੱਚ ਫਸ ਗਿਆ। ਆਸ਼ਰਮ ਝੌਂਪੜੀ ਛੱਡ ਕੇ ਆਸ਼ਰਮ ਦੇ ਚੱਕਰ ਵਿੱਚ ਪੈ ਗਿਆ, ਜ਼ਿਆਦੇ ਚੱਕਰ ਵਿੱਚ ਪੈ ਗਿਆ। ਪਰ ਅੰਦਰੋਂ ਤਿਆਗ ਨਹੀਂ, ਬਾਹਰੋਂ ਤਿਆਗ ਵਿਖਾ ਰਿਹਾ, ਬਾਹਰੋਂ ਨਿਰਲੇਪਤਾ ਵਿਖਾ ਰਿਹਾ, ਅੰਦਰੋਂ ਨਿਰਲੇਪਤਾ ਨਹੀਂ, ਅੰਦਰੋਂ ਤਿਆਗੀ ਨਹੀਂ। ਪਰ ਗੁਰਮੁਖ ਕੀ ਕਰਦੇ ਨੇ? ਗੁਰਮਤਿ ਵਿੱਚ ਕੀ ਹੈ? ਰੱਬ ਦੇ ਪਿਆਰੇ ਘਰ ਵਿੱਚ ਰਹਿੰਦੇ ਜਾਣਦੇ ਨੇ, ਜਿਸ ਤਰ੍ਹਾਂ ਸਰਾਂ ਵਿੱਚ ਰਾਤ ਰਹੀਦਾ ਵੀ ਅਸੀਂ ਸਰਾਂ ਵਿੱਚ ਰਹਿਣਾ ਹੈ। ਪਰਿਵਾਰ ਵਿੱਚ ਐਂ ਬੈਠਦੇ ਨੇ, ਬੇੜੀ ਦੇ ਪੂਰ ਵਿੱਚ ਬੈਠੇ ਨੇ, ਬੇੜੀ ਬੰਨੇ ਲੱਗੀ ਤੇ ਆਪੋ ਆਪਣੇ ਰਸਤਿਆਂ ਨੂੰ ਚਲੇ ਜਾਣਾ ਹੈ। ਪ੍ਰਾਹੁਣਾ ਆਉਂਦਾ ਹੈ ਜਿਸ ਤਰ੍ਹਾਂ ਉਹ ਵਾਰ-ਵਾਰ ਘੜੀ ਵੇਂਦਾ, ਗੱਡੀ ਨਾ ਲੰਘ ਜਾਵੇ, ਜਾਣਾ। ਰੱਬ ਦੇ ਪਿਆਰੇ ਵੀ ਨਿਸ਼ਚਾ ਰੱਖਦੇ ਨੇ, ਦੁਨੀਆ ਤੋਂ ਜਾਣਾ ਹੈ। ਵਾਟ ਵਟਾਊ ਰਾਤ ਸਰਾਏ ਵਸਿਆ, ਉੱਠ ਚੱਲਿਆ ਪ੍ਰਭਾਤ ਮਾਰਗ ਦੱਸਿਆ। ਜਦੋਂ ਪ੍ਰਭੂ ਦਾ ਹੁਕਮ ਆਇਆ, ਸੰਸਾਰ ਤੋਂ ਉੱਠ ਕੇ ਚੱਲ ਪਿਆ। ਤਦੇ ਕਹਿੰਦੇ ਗੁਰਮੁਖ ਸੁਘੜ ਸੁਜਾਨ ਜੇ ਗੁਰ ਸਮਝਾਇਆ। ਜਿਨ੍ਹਾਂ ਨੂੰ ਗੁਰੂ ਨੂੰ ਸਮਝਾ ਦਿੱਤਾ, ਜਿਨ੍ਹਾਂ ਨੂੰ ਗੁਰੂ ਨੇ, ਉਹ ਸਮਝ ਗਏ ਨੇ। ਜਿਹੜੇ ਸਮਝ ਗਏ ਨੇ ਉਹ ਸੁਘੜ ਸਿਆਣੇ ਨੇ।